ਬੈਕਗ੍ਰਾਉਂਡ ਦੇ ਆਧਾਰ ਦੇ ਉੱਤੇ ਬੰਦੇ ਨੂੰ ਮੌਜੂਦਾ ਸਮੇਂ ਦੇ ਉੱਤੇ ਜੱਜ ਕਰਨਾ ਮੈਨੂੰ ਲੱਗਦਾ ਉਹਦੇ ਨਾਲ ਇਨਸਾਫ ਨਹੀਂ। ਬਹੁਤ ਵਾਰੀ ਬੰਦਾ ਉਮਰ ਦੇ ਵਹਾਅ ਦੇ ਦੌਰਾਨ ਉਮਰ ਦਾ ਇੱਕ ਵਹਾਅ ਹੁੰਦਾ, ਨਾਲ ਦੀ ਨਾਲ ਇੱਕ ਬੰਦੇ ਦਾ ਉਸ ਵਕਤ ਸੋਚਣ ਦਾ ਨਜ਼ਰੀਆ, ਤਰੀਕਾ ਵੱਖ ਹੁੰਦਾ। ਜਿੱਦਾਂ ਜਿੱਦਾਂ ਉਮਰ ਵੱਧਦੀ ਆ ਬੰਦਾ ਬਦਲਦਾ। ਜੇ ਬੰਦੇ ਨੂੰ ਉਹੀ ਸਾਰੀ ਜ਼ਿੰਦਗੀ ਆਪਾਂ ਜਿਹੜਾ ਉਹੀ ਪ੍ਰੋਜੈਕਟ ਕਰਕੇ ਰੱਖੀਏ ਤੇ ਬੰਦਾ ਤਾਂ ਜ਼ਿੰਦਗੀ 'ਚ ਅੱਗੇ ਵਧ ਹੀ ਨਹੀਂ ਸਕਦਾ। ਬੇਸ਼ੱਕ ਵਿਰੋਧੀ ਧਿਰ ਅਫੀਸ਼ੀਅਲੀ ਕਾਂਗਰਸ ਆ, ਪਰ ਸ਼੍ਰੋਮਣੀ Akali Dal ਵਿਰੋਧੀ ਧਿਰ ਦੇ ਤੌਰ ਦੇ ਉੱਤੇ ਉੱਭਰ ਰਿਹਾ, ਕਿਉਂਕਿ ਜਦੋਂ ਵੀ ਪੇਚਾ ਫਸਦਾ, ਪੇਚਾ ਆਮ ਆਦਮੀ ਪਾਰਟੀ ਦਾ ਤੇ Akali Dal ਦਾ ਹੀ ਫਸਦਾ। ਕਈ ਵਾਰੀ ਜਿਹੜੀ ਸਿਆਸੀ ਪਾਰਟੀ ਨਾ ਜਿਹੜੀ ਪਿੱਛੇ ਗਈ ਹੋਵੇ, ਉਹ ਲਈ ਵਰਦਾਨ ਸਾਬਤ ਹੁੰਦਾ ਹੁੰਦਾ, ਉਹਨੂੰ ਖਿੱਚ ਕੇ ਮੂਹਰੇ ਲੈ ਆਉਂਦਾ ਹੁੰਦਾ। ਇਦਾਂ ਦਾ ਜਿਹੜਾ ਵਰਤਾਰਾ ਹੈ। ਗੁਰਪ੍ਰੀਤ ਸਿੰਘ ਸੇਖੋ, ਜਿਨ੍ਹਾਂ ਨੂੰ ਕੱਲ ਫਿਰੋਜ਼ਪੁਰ ਪੁਲਿਸ ਵੱਲੋਂ ਗ੍ਰਿਫਤਾਰ ਕੀਤਾ ਗਿਆ ਸੀ, ਸ਼੍ਰੋਮਣੀ Akali Dal ਦੇ ਵੱਲੋਂ ਜ਼ਿਲ੍ਹਾ ਪ੍ਰੀਸ਼ਦ ਦੀ ਚੋਣ ਲੜ ਰਹੇ ਸੀ। ਗੁਰਪ੍ਰੀਤ ਸਿੰਘ ਸੇਖੋ ਉਹਨਾਂ ਬਾਰੇ ਤਕਰੀਬਨ ਸਾਰੇ ਲੋਕ ਜਾਣੂ ਹੀ ਨੇ ਕਿ ਵਿੱਕੀ ਗੌਂਡਰ, ਪ੍ਰੇਮਾ ਲਾਹੌਰੀਆ ਦੇ ਨਾਲ ਚਾਹੇ ਸੁੱਖਾ ਕਾਹਲਵਾਂ ਕੇਸ ਹੋਵੇ, ਚਾਹੇ ਹੋਰ ਕੇਸ ਹੋਣ, ਚਾਹੇ ਨਾਲ ਦੀ ਨਾਲ ਨਾਭਾ ਜੇਲ੍ਹ ਬ੍ਰੇਕ ਜਿਹੜਾ ਕੇਸ ਆ ਉਹਦੇ ਵਿੱਚ ਨਾਮਜ਼ਦ ਸਨ। ਇਹ ਸਾਰਾ ਕੁਝ ਚਲੋ ਉਹਨਾਂ ਨੇ ਜੇਲ੍ਹ ਪੂਰੀ ਆਪਣੀ ਕੀਤੀ, ਜੇਲ੍ਹ ਤੋਂ ਬਾਅਦ ਵਾਪਸ ਆ ਕੇ ਤੇ ਆਪਣੇ ਇਲਾਕੇ ਦੇ ਵਿੱਚ ਕੰਮ ਕਰ ਰਹੇ ਸੀ ਤੇ ਉਹਨਾਂ ਦਾ ਬੋਲ ਬੋਲਬਾਣੀਆਂ ਜਿਹੜੀ ਤੇ ਪਰਿਵਾਰ ਵੀ ਚਲੋ ਸਹਿੰਦਾ ਆ ਮਗਰੋਂ, ਤੇ ਉਹਨਾਂ ਨੇ ਇਲਾਕੇ ਦੇ ਵਿੱਚ ਆਪਣੀ ਪੈਠ ਬਣਾਈ ਸੀ। ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ ਜਦੋਂ ਆਪਣੀ ਨਾਮਜ਼ਦਗੀ ਪੱਤਰ ਉਹਨਾਂ ਨੇ ਭਰੇ, ਪੂਰੇ ਇਲਾਕੇ ਦੇ ਵਿੱਚ ਧੂੰਆਂਧਾਰ ਪ੍ਰਚਾਰ ਕਰਨਾ ਸ਼ੁਰੂ ਕੀਤਾ ਤੇ ਆਮ ਆਦਮੀ ਪਾਰਟੀ ਦੇ ਉੱਥੋਂ ਦੇ ਮੌਜੂਦਾ ਐਮਐਲਏ ਨੂੰ ਇਸ ਤੋਂ ਤੰਗੀ ਹੋਈ ਤੇ ਉਸ ਤੋਂ ਬਾਅਦ ਦੋਨਾਂ ਦੀ ਆਪਸ ਦੇ ਵਿੱਚ ਜਿਹੜੀ ਆ ਉਹ ਟਸਲਬਾਜ਼ੀ ਕਹਿ ਸਕਦੇ ਆ, ਸਿਆਸੀ ਟਸਲਬਾਜ਼ੀ, ਉਹ ਵੀ ਸ਼ੁਰੂਆਤ ਹੋ ਗਈ। ਕੱਲ ਗੁਰਪ੍ਰੀਤ ਸਿੰਘ ਸੇਖੋਂ ਨੇ ਦੋ ਵੀਡੀਓ ਪਾਈਆਂ। ਦੁਪਹਿਰ ਵੇਲੇ ਵੀਡੀਓ ਪਾ ਕੇ ਦੱਸਿਆ ਕਿ ਰਜਨੀਸ਼ ਦਹੀਆ ਜਿਹੜਾ ਐਮਐਲਏ ਆਮ ਆਦਮੀ ਪਾਰਟੀ ਦਾ, ਉਹ ਮੈਨੂੰ ਜਿਹੜਾ ਗ੍ਰਿਫਤਾਰ ਕਰਵਾਉਣਾ ਚਾਹੁੰਦਾ। ਤੇ ਰਾਤ ਵੇਲੇ ਤਕਰੀਬਨ ਅੱਠ ਵਜੇ ਘੜੀ ਦਿਖਾ ਕੇ ਟਾਈਮ ਦੱਸਿਆ, ਉਹਨੂੰ ਦਿਖਾਇਆ ਉਹਨਾਂ ਨੇ ਕਿ ਮੈਨੂੰ ਗ੍ਰਿਫਤਾਰ ਕੀਤਾ ਜਾ ਸਕਦਾ, ਮੈਨੂੰ ਜਿਹੜਾ ਉਹ ਥਾਣੇ ਵਿੱਚ ਸੱਦਿਆ ਜਾ ਰਿਹਾ। ਉਸ ਤੋਂ ਬਾਅਦ ਫਿਰੋਜ਼ਪੁਰ ਪੁਲਿਸ ਵੱਲੋਂ ਗ੍ਰਿਫਤਾਰ ਕੀਤਾ ਗਿਆ ਤੇ ਡੀਐਸਪੀ ਉਹਨਾਂ ਦੇ ਵੱਲੋਂ ਇੱਕ ਬਿਆਨ ਜਾਰੀ ਕਰਕੇ ਦੱਸਿਆ ਗਿਆ ਕਿ ਕਿਸੇ ਵਿਅਕਤੀ ਦੇ ਵੱਲੋਂ ਇਹ ਕੰਪਲੇਂਟ ਦਿੱਤੀ ਗਈ ਸੀ ਕਿ ਮੈਨੂੰ ਗੁਰਪ੍ਰੀਤ ਸਿੰਘ ਸੇਖੋਂ ਤੋਂ ਖਤਰਾ ਆ। ਇਹ ਕੰਪਲੇਂਟ ਦਿੱਤੀ ਗਈ ਸੀ ਜਾਂ ਦਵਾਈ ਗਈ ਸੀ, ਇਹ ਗੱਲ ਬਾਅਦ ਦੀ ਆ, ਪਰ ਇਸ ਦੇ ਵਿਚਕਾਰ ਹੀ ਜਿਹੜੀ ਉਹਨਾਂ ਦੀ ਐਸਡੀਐਮ ਦੇ ਵੱਲੋਂ ਉਹਨਾਂ ਦੀ ਜਿਹੜੀ ਜ਼ਮਾਨਤ ਆ ਉਹ ਰੱਦ ਕਰ ਦਿੱਤੀ ਗਈ ਸੀ। ਇਸੇ ਵਿਚਕਾਰ ਸ਼੍ਰੋਮਣੀ Akali Dal ਕਿਉਂਕਿ ਉਹਨਾਂ ਦਾ ਲੀਡਰ ਸੀ, ਉਹ ਹਾਈ ਕੋਰਟ ਦੇ ਵਿੱਚ ਪਹੁੰਚਦੇ ਆ ਤੇ ਹਾਈ ਕੋਰਟ ਪਿਛਲੇ ਦਿਨਾਂ ਤੋਂ ਬਹੁਤ ਸਖਤੀ ਵਰਤ ਰਿਹਾ ਆ। ਹਾਈ ਕੋਰਟ, ਮਾਨਯੋਗ ਹਾਈ ਕੋਰਟ ਦੇ ਵੱਲੋਂ ਕੰਚਨਪ੍ਰੀਤ ਦੇ ਮੁੱਦੇ ਉੱਤੇ ਵੀ ਇਹ ਕੁਛ ਹੀ ਹੋਇਆ ਸੀ। ਉਹਨਾਂ ਨੇ ਉਸੇ ਵਕਤ ਜਿਹੜਾ ਜ਼ਿਲ੍ਹਾ ਅਦਾਲਤ ਹੈ ਉਹਨੂੰ ਕਹਿਤਾ ਸੀ ਕਿ ਕੰਚਨਪ੍ਰੀਤ ਕੌਰ ਨੂੰ ਆਪਣੀ ਕਸਟਡੀ ਦੇ ਵਿੱਚ ਲੈ ਲਓ ਤੇ ਇਹ ਜਿਹੜੀ ਆ ਉਹ ਪੁਲਿਸ ਦੇ ਹਵਾਲੇ ਨਾ ਕੀਤਾ ਜਾਵੇ ਜਿੰਨਾ ਚਿਰ ਇਹਨਾਂ ਦੇ ਵਕੀਲ ਨਹੀਂ ਆ ਜਾਂਦੇ। ਤੇ ਹੋਰ ਮਸਲਿਆਂ ਦੇ ਵਿੱਚ ਵੀ ਆ ਆਡੀਓ ਦਾ ਮਸਲਾ ਆ ਉਸ ਵਕਤ ਵੀ ਆ, ਹੁਣ ਵੀ ਗੁਰਪ੍ਰੀਤ ਸਿੰਘ ਸੇਖੋ ਦੇ ਮਸਲੇ ਉੱਤੇ ਵੀ ਹਾਈ ਕੋਰਟ ਦੇ ਵੱਲੋਂ ਉਹਨਾਂ ਨੂੰ ਰਿਹਾ ਕਰਨ ਦਾ ਹੁਕਮ ਦੇ ਦਿੱਤਾ ਗਿਆ। ਸੋ ਲਗਾਤਾਰ ਜਿਹੜੀ ਮਾਨ ਸਰਕਾਰ ਆ, ਕਿਉਂਕਿ ਪਿਛਲੇ ਦਿਨਾਂ ਦੀਆਂ ਚੋਣਾਂ ਆ, ਚੋਣਾਂ ਦੇ ਵਿੱਚ ਜਿਹੜੇ ਬੰਦੇ ਦਾ ਬੈਕਗ੍ਰਾਉਂਡ, ਜਿਹਨੂੰ ਕਹਿ ਦਈਏ ਗੈਂਗਸਟਰ ਬੈਕਗ੍ਰਾਉਂਡ ਆ, ਕੁਝ ਵੀ ਕਹਿ ਲਓ, ਬੈਕਗ੍ਰਾਉਂਡ ਦੇ ਆਧਾਰ ਦੇ ਉੱਤੇ ਬੰਦੇ ਨੂੰ ਮੌਜੂਦਾ ਸਮੇਂ ਦੇ ਉੱਤੇ ਜੱਜ ਕਰਨਾ ਮੈਨੂੰ ਲੱਗਦਾ ਉਹਦੇ ਨਾਲ ਇਨਸਾਫ ਨਹੀਂ। ਬਹੁਤ ਵਾਰੀ ਬੰਦਾ ਉਮਰ ਦੇ ਵਾਹ ਦੇ ਦੌਰਾਨ ਉਮਰ ਦਾ ਇੱਕ ਵਹਾਅ ਹੁੰਦਾ, ਨਾਲ ਦੀ ਨਾਲ ਇੱਕ ਬੰਦੇ ਦਾ ਉਸ ਵਕਤ ਸੋਚਣ ਦਾ ਨਜ਼ਰੀਆ, ਤਰੀਕਾ ਵੱਖ ਹੁੰਦਾ। ਜਿੱਦਾਂ ਜਿੱਦਾਂ ਉਮਰ ਵੱਧਦੀ ਆ ਬੰਦਾ ਬਦਲਦਾ। ਜੇ ਬੰਦੇ ਨੂੰ ਉਹੀ ਸਾਰੀ ਜ਼ਿੰਦਗੀ ਆਪਾਂ ਜਿਹੜਾ ਉਹੀ ਪ੍ਰੋਜੈਕਟ ਕਰਕੇ ਰੱਖੀਏ ਤੇ ਬੰਦਾ ਤਾਂ ਜ਼ਿੰਦਗੀ 'ਚ ਅੱਗੇ ਵਧ ਹੀ ਨਹੀਂ ਸਕਦਾ। ਨਾਲੇ ਸਾਡੇ ਜਿਹੜੇ ਆ ਉਹ ਲੀਡਰ ਆ, ਸਾਹਿਬਾਨ ਆ, ਜਦੋਂ ਗੱਲਾਂ ਬਾਤਾਂ ਕਰਦੇ ਇਹ ਕਹਿੰਦੇ ਆ ਕਿ ਜਨਾਬ ਮੁੰਡੇ ਵਾਪਸ ਆਉਣੇ ਚਾਹੀਦੇ ਆ, ਉਹਨਾਂ ਨੂੰ ਮੌਕਾ ਮਿਲਣਾ ਚਾਹੀਦਾ। ਜਿਹੜੇ ਮੌਕਾ ਲਿਆ ਜਿਨ੍ਹਾਂ ਨੇ, ਉਹਨਾਂ ਨਾਲ ਆਪਾਂ ਕੀ ਕੁਛ ਕਰਦੇ ਆ ਕਿ ਉਹਨਾਂ ਨੂੰ ਸਮਾਜ ਐਕਸੈਪਟ ਸਮਾਜ ਐਕਸੈਪਟ ਕਰ ਲੈਂਦਾ ਕਿ ਰਾਜਨੀਤੀ ਐਕਸੈਪਟ ਕਰਦੀ ਆ? ਬਹੁਤ ਵੱਡਾ ਸਵਾਲ ਆ। ਕਿੰਨਾ ਕੁ ਚਿਰ ਆਪਾਂ ਕਿਸੇ ਨੂੰ ਸਾਬਕਾ ਗੈਂਗਸਟਰ, ਇਹ ਕਿਹੜੀ ਉਪਾਧੀ ਹੋਈ ਕਿ ਸਾਬਕਾ ਗੈਂਗਸਟਰ? ਸਾਬਕਾ ਪੁਲਿਸ ਦੇ ਵਿੱਚ ਹੁੰਦੇ ਆ, ਸਾਬਕਾ ਫੌਜੀ ਹੁੰਦੇ ਆ, ਹਨਾ, ਸਾਬਕਾ ਕੋਈ ਡੀਸੀ ਹੋ ਸਕਦਾ। ਉਹਦਾ ਗੈਂਗਸਟਰ ਵਹਾਅ ਦੇ ਦੌਰਾਨ ਕਿਤੇ ਬਣਿਆ ਸੀ ਤੇ ਅਕਲ ਆਈ ਤੇ ਵਾਪਸ ਮੁੜਿਆ ਆਇਆ, ਉਹ ਬੰਦਾ ਆਪਣੇ ਸਹੀ ਟਰੈਕ ਉੱਤੇ ਜਾ ਰਿਹਾ। ਆਪਾਂ ਮੁੜ ਮੁੜ ਉਹਨੂੰ ਧੂ ਕੇ ਉੱਥੇ ਹੀ ਲਿਆ ਕੇ ਸਿੱਟਣਾ, ਤੇ ਇਹਦੇ ਨਾਲ ਜਿਹੜੇ ਬਾਕੀ ਲੋਕ ਆ ਜਿਹੜੇ ਪਿੱਛੇ ਮੁੜਨਾ ਚਾਹੁੰਦੇ, ਉਹਨਾਂ ਦਾ ਜਿਹੜਾ ਮਨੋਬਲ ਵਧੂਗਾ ਜਾਂ ਘਟੂਗਾ? ਇਹ ਸਵਾਲ ਦੇ ਨਾਲ ਮੈਂ ਵੀਡੀਓ ਜਿਹੜੀ ਆ ਛੱਡਦਾ। ਇਸ ਸਵਾਲ ਦਾ ਜਵਾਬ ਤੁਸੀਂ ਵੀ ਜਿਹੜੇ ਦਰਸ਼ਕ ਆ ਜਰੂਰ ਦੱਸਿਓ ਕਿ ਬੰਦਾ ਜਿਹੜਾ ਸਾਰਾ ਕੁਝ ਛੱਡ ਕੇ ਵਾਪਸ ਕਮਿਊਨਿਟੀ ਦੇ ਵਿੱਚ ਆ ਕੇ ਸਿਆਸਤ ਕਰਨੀ ਚਾਹੁੰਦਾ ਜਾਂ ਕੋਈ ਕੰਮ ਕਰਨਾ ਚਾਹੁੰਦਾ, ਤੇ ਆਪਾਂ ਉਹਨੂੰ ਉਹਦੇ ਪਿਛੋਕੜ ਦੇ ਆਧਾਰ ਦੇ ਉੱਤੇ ਕਿੰਨਾ ਕੁ ਚਿਰ ਆਪਾਂ ਉਹਨੂੰ ਜੱਜ ਕਰੀ ਜਾਵਾਂਗੇ ਜਾਂ ਕਿੰਨਾ ਚਿਰ ਆਪਾਂ ਉਹਨੂੰ ਇਦਾਂ ਹੀ ਉਹਦੀ ਧੂਹ ਘੜੀਸ ਕਰੀ ਜਾਵਾਂਗੇ? ਸੋ ਇਸ ਮਸਲੇ ਦੇ ਉੱਤੇ ਹਾਈ ਕੋਰਟ ਨੇ ਬਹੁਤ ਸਖਤੀ ਦੇ ਨਾਲ ਜਿਹੜਾ ਉਹ ਫੈਸਲਾ ਦਿੱਤਾ ਤੇ ਸ਼੍ਰੋਮਣੀ Akali Dal ਦਾ ਲੀਡਰ ਇੱਕ ਵਾਰੀ ਫਿਰ ਹਾਈ ਕੋਰਟ ਦੀ ਮਦਦ ਦੇ ਨਾਲ ਬਾਹਰ ਆਇਆ। ਤਕਰੀਬਨ ਪਿਛਲੇ ਦਿਨਾਂ ਤੋਂ ਇਹ ਲਗਾਤਾਰ ਦਾ ਵਰਤਾਰਾ ਆ।
ਇਸੇ ਕਰਕੇ ਮੈਂ ਇੱਕ ਦਿਨ ਪਹਿਲਾਂ ਵੀ ਕਿਹਾ ਸੀ, ਬੇਸ਼ੱਕ ਵਿਰੋਧੀ ਧਿਰ ਅਫੀਸ਼ੀਅਲੀ ਕਾਂਗਰਸ ਆ, ਪਰ ਸ਼੍ਰੋਮਣੀ Akali Dal ਵਿਰੋਧੀ ਧਿਰ ਦੇ ਤੌਰ ਦੇ ਉੱਤੇ ਉੱਭਰ ਰਿਹਾ, ਕਿਉਂਕਿ ਜਦੋਂ ਵੀ ਪੇਚਾ ਫਸਦਾ, ਪੇਚਾ ਆਮ ਆਦਮੀ ਪਾਰਟੀ ਦਾ ਤੇ Akali Dal ਦਾ ਹੀ ਫਸਦਾ। ਸੋ ਇਹ ਕਈ ਵਾਰੀ ਜਿਹੜੀ ਸਿਆਸੀ ਪਾਰਟੀ ਨਾ ਜਿਹੜੀ ਪਿੱਛੇ ਗਈ ਹੋਵੇ, ਉਹ ਲਈ ਵਰਦਾਨ ਸਾਬਤ ਹੁੰਦਾ ਹੁੰਦਾ, ਉਹਨੂੰ ਖਿੱਚ ਕੇ ਮੂਹਰੇ ਲੈ ਆਉਂਦਾ। ਕਈ ਵਾਰੀ ਜਿਹੜੀ ਸਿਆਸੀ ਪਾਰਟੀ ਨਾ ਜਿਹੜੀ ਪਿੱਛੇ ਗਈ ਹੋਵੇ, ਉਹ ਲਈ ਵਰਦਾਨ ਸਾਬਤ ਹੁੰਦਾ ਹੁੰਦਾ, ਉਹਨੂੰ ਖਿੱਚ ਕੇ ਮੂਹਰੇ ਲੈ ਆਉਂਦਾ ਹੁੰਦਾ। ਇਦਾਂ ਦਾ ਜਿਹੜਾ ਵਰਤਾਰਾ ਆ। ਉਹਨਾਂ ਨੇ ਬਿਆਨ ਅੱਜ ਕੀ ਦਿੱਤਾ ਸੀ ਸੋਸ਼ਲ ਮੀਡੀਆ ਤੇ ਵੀ ਕਿ ਸਾਡੇ ਪਾਪਾ ਬੇਸ਼ੱਕ ਇੱਥੇ ਨਹੀਂ ਗਏ, ਪਰ ਚੋਣ ਅਸੀਂ ਧੜੱਲੇ ਨਾਲ ਲੜਾਂਗੇ। ਤੇ ਸਹਿੰਦਾ ਪਰਿਵਾਰ ਆ, ਬੱਚੀਆਂ ਨੇ ਛੋਟੀਆਂ, ਉਹਨਾਂ ਦੇ ਪਰਿਵਾਰ ਨੇ ਪੂਰਾ ਸਹਿਯੋਗ ਕੀਤਾ ਸੀ ਤੇ ਇਲਾਕੇ ਦੇ ਲੋਕਾਂ ਨੇ ਵੀ ਅੱਜ ਚੱਕਾ ਜਾਮ ਕੀਤਾ ਸੀ। ਇਲਾਕੇ ਦੇ ਵਿੱਚ ਵੀ ਗੁਰਪ੍ਰੀਤ ਸੇਖੋਂ ਦੀ ਜਿਹੜੀ ਆ ਉਹ ਬਣੀ ਆ। ਸੋ ਇਹ ਸਾਰਾ ਕੁਝ ਨੂੰ ਵਿਚਾਰਦਿਆਂ ਹਾਈ ਕੋਰਟ ਤੋਂ ਵੱਡੀ ਵੱਡੀ ਰਾਹਤ ਜਿਹੜੀ ਆ ਉਹ ਗੁਰਪ੍ਰੀਤ ਸਿੰਘ ਸੇਖੋਂ ਹੋਣਾਂ ਨੂੰ ਮਿਲੀ ਆ। ਬਹੁਤ ਬਹੁਤ ਸ਼ੁਕਰੀਆ ਜੀ ਸਾਡੇ ਚੈਨਲ ਦੇ ਨਾਲ ਜੁੜਨ ਦੇ ਲਈ, ਤੇ ਚੰਗਾ ਲੱਗੇ ਤੇ ਇਹਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਬਹੁਤ ਬਹੁਤ ਸ਼ੁਕਰੀਆ, ਚੜ੍ਹਦੀ ਕਲਾ।